ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਉਮੀਦ ਕਰਦਾ ਤੁਸੀਂ ਸਾਰੇ ਸਹੀ ਹੋਵੋਗੇ। ਸੋ ਅੱਜ ਆਪਣਾ ਸਫ਼ਰ ਹੋਣ ਚੱਲਿਆ ਹੈ ਜੀ, ਮੈਂ ਕੁੰਭ ਕਲਾਂ ਦੇ ਕੋਲ ਦਾ, ਗਿੱਪੀ ਗਰੇਵਾਲ ਦੇ ਪਿੰਡ ਦੇ ਕੋਲ ਦਾ, ਤੇ ਆਪਾਂ ਚੱਲੇ ਆ ਜੀ। ਹੁਣ ਧੁੰਦ ਬਹੁਤ ਪਈ ਹੋਈ ਆ। ਬਾਈ ਦਾ ਆਪਾਂ ਨੂੰ ਫੋਨ ਵੀ ਆਇਆ ਸੀ, ਕਹਿੰਦਾ ਬਾਈ ਪੁੱਜਿਆ ਯਾਰ, ਗੱਡੀ ਚਾਹੀਦੀ। ਮੈਂ ਕਿਹਾ ਵੀਰੇ ਤਾਂ ਹੌਲੀ ਹੌਲੀ ਆਉਂਗੀ, ਹੁਣ ਧੁੰਦ ਬਹੁਤ ਪਈ ਹੋਈ ਆ ਤੇ ਆਪਾਂ ਆਰਾਮ ਨਾਲ ਆ ਸਕਦੇ ਆ ਜੀ। ਕਹਿੰਦਾ ਚੱਲ ਕੋਈ ਨਾ, ਆਰਾਮ ਨਾਲ ਆ ਜਾ, ਪਰ ਆ ਜਾ ਜ਼ਰੂਰ। ਮੈਂ ਕਿਹਾ ਆ ਜ਼ਰੂਰ ਜਾਵਾਂਗੇ ਜੀ। ਤੇ ਆਪਾਂ ਹੁਣ ਚੱਲੇ ਆ ਆਪਣੇ ਪੜਾਅ ਵੱਲ ਨੂੰ। ਧੁੰਦ ਤੁਹਾਨੂੰ ਦਿਖਾਉਂਦੇ ਆ, ਧੁੰਦ ਦਾ ਵਾਕਈ ਬਹੁਤ ਬੁਰਾ ਹਾਲ ਆ ਜੀ। ਸਾਰੇ ਜਿੰਨੇ ਗੱਡੀਆਂ ਚਲਾਉਂਦੇ ਆ, ਸਾਰੇ ਮੇਰੇ ਵੀਰਾਂ ਨੂੰ ਮੇਰੇ ਵੱਲੋਂ ਰਿਕੁਐਸਟ ਆ ਵੀ ਗੱਡੀ ਆਰਾਮ ਨਾਲ, ਕਿਤੇ ਨਹੀਂ ਡੀਲਰਾਂ ਦਾ ਇਹਨਾਂ ਨੇ ਤਾਂ ਮੇਰੇ ਕਹਿਣਾ ਹੀ ਆ ਵੀ ਹਾਂ ਭਾਈ ਗੱਡੀ ਮੇਰੇ ਕੋਲ ਇੰਨੇ ਵਜੇ ਪਜਾ, ਇੰਨੇ ਵਜੇ ਪਜਾ। ਆਪਣਾ ਤੁਸੀਂ ਦੇਖੋ ਵੀ ਕਿਵੇਂ ਤੁਸੀਂ ਜਾ ਸਕਦੇ, ਆਪਣਾ ਹੌਲੀ ਹੌਲੀ ਆਰਾਮ ਨਾਲ ਤੇ ਸਹੀ ਢੰਗ ਨਾਲ ਜਾਈ ਚੱਲੋ। ਕਿਤੇ ਨਹੀਂ ਆ ਦੋ ਤਿੰਨ ਮਹੀਨੇ ਆ ਧੁੰਦਾਂ ਦੇ, ਉਹ ਆਪਾਂ ਵਧੀਆ ਤੇ ਸੇਫ ਢੰਗ ਨਾਲ ਕੱਢ ਲਈਏ ਤਾਂ ਚੰਗੀ ਗੱਲ ਆ, ਹਨਾ ਜੀ। ਫਿਰ ਉਹਦੇ ਬਾਅਦ ਤਾਂ ਆਪਣਾ ਕੋਈ ਚੱਕਰ ਨਹੀਂ, ਫਿਰ ਧੁੰਦਾਂ ਘਟਣੀਆਂ ਚਾਲੂ ਹੋ ਜਾਂਦੀਆਂ ਤੇ ਸਫ਼ਰ ਵੀ ਆਪਣਾ ਗੱਡੀ ਦੁਬਾਰਾ ਕੱਢਣੀ ਚਾਲੂ ਕਰ ਦਿੰਦੀ ਹੈ ਜੀ। ਸੋ ਆਹ ਦੇਖੋ ਧੁੰਦ ਦੇ ਹਾਲੇ ਕੈਮਰੇ 'ਚ ਤੁਹਾਨੂੰ ਵਿਜ਼ਿਬਿਲਟੀ ਵੱਧ ਦਿਖ ਰਹੀ ਆ, ਨਹੀਂ ਤਾਂ ਨੈਚੁਰਲੀ ਵਿਜ਼ਿਬਿਲਟੀ ਤਾਂ ਬਹੁਤ ਘੱਟ ਹੋਈ ਵੀ ਆ ਜੀ। ਜੇ ਆਪਾਂ ਦੇਖਿਆ ਜਾਵੇ ਤਾਂ ਸਿਰਫ ਪੰਜ ਦਸ ਫੁੱਟ ਪੰਦਰਾਂ ਫੁੱਟ ਤੱਕ ਦੀ ਵਿਜ਼ਿਬਿਲਟੀ ਆ ਨਾਰਮਲੀ। ਜੇ ਕੋਈ ਲਾਈਟਾਂ ਲੁੱਟਾਂ ਵਾਲੀਆਂ ਵੀ ਆ ਤਾਂ ਪਤਾ ਲੱਗ ਜਾਂਦਾ ਵੀ ਹਾਂ ਸਾਹਮਣੇ ਕੁਝ ਆ ਰਿਹਾ, ਪਰ ਸਾਈਕਲ ਹੋ ਗਿਆ, ਪੈਦਲ ਲੋਕਾਂ ਦਾ ਇਹਨਾਂ ਦਾ ਤਾਂ ਪਤਾ ਹੀ ਨਹੀਂ ਲੱਗ ਰਿਹਾ ਵੀ ਕਿ ਬਸ ਜਦ ਕੋਲੇ ਆ ਜਾਂਦੇ ਆ ਨਾ ਤਦੇ ਪਤਾ ਲੱਗਦਾ ਵੀ ਹਾਂ ਵੀ ਕੋਈ ਆ ਰਿਹਾ ਹੈ, ਬਸ ਵੀ ਜਾਂ ਕੋਈ ਜਾ ਰਿਹਾ ਹੈ। ਤਾਂ ਕਰਕੇ ਆਪਣਾ ਧਿਆਨ ਨਾਲ ਵੀਰ ਮੇਰਿਓ ਖਾਣਾ ਬੰਦਿਆਂ ਨੂੰ ਇਹਨਾਂ ਨੂੰ। ਹਾਂ ਇਹ ਆਪਾਂ ਧੁੰਦ ਨੇ ਅੱਜ ਗਿਆਰਾਂ ਬਾਰਾਂ ਵੱਜ ਚੱਲੇ ਤਾਂ ਵੀ ਧੁੰਦ ਦਾ ਇਹੀ ਹਾਲ ਆ ਜੀ। ਇਹ ਨਹੀਂ ਅੱਜ ਘਟਣ ਦਾ ਨਾਮ ਲੈਂਦੀ, ਇਹ ਕਹਿੰਦੀ ਮੈਂ ਵੱਧ ਜੂਗੀ ਪਰ ਘਟਦੀ ਨਹੀਂ। ਅੱਜ ਆਇਆ ਨਹੀਂ ਬੰਦਾ ਹੈ।
ਇੱਥੇ
ਜੀ ਆਪਾਂ ਆਏ ਆ ਗੱਡੀ ਦੇ ਹੈਡਰੈਸ ਉਤਾਰਨੀ, ਉਤਾਰਨੀ ਆਪਾਂ ਉਤਾਰ ਸਕਦੇ ਹਾਂ ਘਰ ਗੱਡੀ ਸਾਰੀ ਬੈਗ ਦੇ ਵੀ ਪਾਈ ਹੋਣਗੇ, ਪਲੱਸ ਮਾਰ ਕੇ ਗੱਡੀ ਆਪਾਂ ਉਤਾਰਾਂਗੇ। ਸਲਾਹ ਪਤਾ ਲੱਗਿਆ ਪਿੰਡਾਂ ਵਾ ਅਗਲਿਆਂ ਨੇ ਸਾਨੂੰ ਚਾਹ ਪਾਣੀ ਪੁੱਛਿਆ ਪੂਰਾ ਫੁੱਲ। ਤਾਂ ਇਹ ਆ ਜੀ ਪਿੰਡ ਚੌਂਤਾ, ਇਹ ਚੌਂਕ ਆ ਜੀ ਚੌਂਤੇ ਦਾ, ਬਾਜ਼ਾਰ ਆ ਇੰਨਾ ਕੁ ਚੌਂਤੇ ਦਾ ਜੀ। ਇਹ ਪਿੰਡ ਚੌਂਤੇ ਦਾ ਬਾਜ਼ਾਰ ਆ ਜੀ ਉਰੇ। ਇਹ ਬਾਈ ਜੀ ਦੀ ਆਪਾਂ ਗੱਲ ਕਰਦੇ ਹਾਂ। ਇਹ ਉਹੀ ਬਾਈ ਹੈ ਜਿਹਨੂੰ ਮੈਂ ਤੁਹਾਨੂੰ ਕਹਿੰਦਾ ਹੁੰਦਾ ਤਾਂ ਵੀ ਜਦੋਂ ਕਦੇ ਮਾਛੀਵਾੜੇ ਆਓ ਤਾਂ ਇਹਦੇ ਕੋਲ ਕੁਲਚਾ ਖਾ ਕੇ ਜਾਓ। ਲਾਤੀ ਆਪਾਂ ਨੇ ਗੱਡੀ ਤੇ ਆਪਾਂ ਛਕਣ ਆ ਕੇ ਕੁਲਚੇ। ਲੋ ਜੀ, ਦੇਖੋ ਜੀ, ਬਾਈ ਬਾਈ ਨੂੰ ਆਪਾਂ ਪਹਿਲਾਂ ਹੀ ਕਹਿ ਤਾ ਵੀ ਆਪਣੇ ਦੋ ਕੁਲਚੇ ਕਰਦੀ ਵੀਰੇ। ਦੇਖੋ ਜੀ ਬਾਈ ਦਾ ਸਟਾਈਲ, ਤੁਸੀਂ ਕੁਲਚੇ ਬਣਾਉਣੇ ਦਾ ਲੱਗਦਾ ਜ਼ੋਰ ਬਾਈ ਦਾ ਪੂਰਾ। ਕਰੋ ਚੈੱਕ। ਲਓ ਜੀ, ਹੁਣ ਖਾਵਾਂਗੇ ਆਪਾਂ ਕੁਲਚੇ। ਓਕੇ ਜੀ।
ਫਿਰ ਐਂ ਕਰ, ਤੂੰ ਸੌ ਲਾ ਅੰਦਰ ਜਾ ਕੇ, ਜਾ ਉੱਧਰ।
ਉਰੀ ਪੈ ਲੈਣਾ ਮੈਂ, ਉਰੀ ਪੈ ਜਾਣਾ।
ਮੁਝੇ ਤੈਨੂੰ ਆਜੂ ਕਿ ਨਹੀਂ ਪੁੱਤ? ਚੁੱਪ, ਪੈ ਜਾ, ਜਾਂ ਪੈ ਜਾ। ਫੋਨ ਚਲਾਉਂਦੇ ਚਲਾਉਂਦੇ ਤੈਨੂੰ ਨੀਂਦ ਆ ਜਾਣੀ। ਪੈ ਜਾ ਮੇਰੀ ਰਜਾਈ ਚ। ਮੂੰਹ ਧੋ ਕੇ ਆਣਾ ਕਿ ਬਾਅਦ ਵਿੱਚ ਧੋਊਂਗਾ?
ਬਾਅਦ ਚ ਜਾਣ ਲੱਗੇ।
ਹੈ ਜਾਂ ਫੜ ਇੰਨੀ ਕੁ ਚਾਹ ਪੀ ਲੈ ਤੂੰ, ਤੇ ਕੋਈ ਜ਼ਿਆਦਾ ਹੀ ਹੋ ਗਈ ਓਵਰ।
ਜਾਣ ਲੱਗੇ।
ਚੱਲ ਜਾਂ ਆਪਣੀ ਉਹਦੇ ਵਿੱਚ ਬਹਿ ਜਾ, ਸਵਾਦ ਆ।
ਤੈਨੂੰ ਤੈਨੂੰ ਅਸੀਂ ਕਹੇ ਤੇ ਤਿੰਨ ਬਰਗਰ ਕਰਦੇ, ਤੈਂ ਦੋ ਕਰਕੇ ਸਾਨੂੰ ਫੜਾਏ।
पहले चार बोला था आपने।
ਤੈਂ ਦੋ ਬਰਗਰ ਫੜਾਏ ਨਾ ਸਾਨੂੰ, ਤੈਂ ਦੋ ਬਰਗਰ ਖਿਲਾਏ ਨਾ ਸਾਨੂੰ। ਝੂਠ ਨਹੀਂ ਬੋਲਣਾ। ਇਹਨੂੰ ਜੱਸੀ, ਸਟੂਡੈਂਟ ਤੇਰੇ ਲੁੱਟਦੇ ਆ ਇਹ। ਇਹ ਤੈਨੂੰ ਤਿੰਨ ਬਰਗਰ ਕਹੇ ਤੇ ਇਹਨੇ ਫਿੱਡਿਆ ਮੇਲੇ ਦੇ ਸਾਤੇ ਲਏ ਜੀ ਸੱਠ ਰੁਪਏ। ਇਹ ਬਰਗਰ ਦੇਤੇ ਦੋ ਸਾਨੂੰ, ਠੱਗ ਗਈ। ਤਾਂ ਦੇ ਸੱਚ ਸੱਚ ਦੱਸੀ, ਦੋ ਬਰਗਰ ਨਹੀਂ ਦਿੱਤੇ ਤਾਂ ਮੈਂ ਪ੍ਰੂਫ ਆ। ਹਾਂ,
वीडियो शूट
ਵੀਡੀਓ
तभी तो वो ये भैया दीदी जैसे।
भैया, सबसे पहले अपना कैमरा खोल।
ਲੈ ਕਿੰਨੀ ਖੁਸ਼ ਹੋਈ ਹੈ ਨਾ ਵੀ ਵੀਡੀਓ ਸ਼ੂਟ ਕਰਦਾ ਨਾ ਇਹਦੇ।
अरे मेरे को हंसी आ रही है।
ਤੁਸੀਂ ਤੇ ਭਈਆ ਕਹਿ ਰਹੇ ਸੀਗੇ, ਕਹਿੰਦੇ भैया को बोलो कि हमें भी ब्लॉग में लेकर आए।
ਕੌਣ ਕਹਿੰਦਾ ਤਾ?
मैं हम मैंने बोला नहीं, मैंने बोला ही
क्या ਨਹੀਂ, ਉਹਨੇ
ਕੌਣ
नहीं।
ਕਿਹਾ ਨਹੀਂ ਸੀ।
ਆ ਆ ਕਹਿੰਦੀ ਤੀ?
ਨਹੀਂ ਨਹੀਂ, ਹਰਮਨ ਆਈ ਨਹੀਂ।
ਉਹ ਕਹਿੰਦੀ ਸੀ।
हम्म, उन्होंने बोला था ਕਿ ਵੀਰੇ, हाँ, ਵੀਰਾ ਹਟ ਜੋ ਯਾਰ ਤਾਂ।
ਹਾਂ, ਵੀਰੇ ਨੂੰ ਕਿਹਾ ਸਾਨੂੰ ਵੀ ਵਲੌਗ ਚ ਲੈ ਕੇ ਆਇਆ ਕਰੋ।
ਲੈ ਪੜ੍ਹਦੇ ਤੁਸੀਂ ਹੈ ਨਹੀਂ ਆ ਹੈ, ਫਿਰ ਤੁਸੀਂ ਟੋਪਰ ਦੱਸਿਆ ਮੈਨੂੰ ਜੱਸੀ ਨੇ ਕਿੱਥੇ ਟੋਪਰ ਆ।
टॉपर है वो।
ਪੁੱਛੇ ਇਹਨੂੰ ਮਾੜਾ ਜਿਹਾ ਕਿੰਨੇ ਨੰਬਰ ਆਏ।
ਕਿੰਨੇ ਕਿੰਨੇ ਚੋਂ ਕਿੰਨੇ ਆਏ?
ਉਹ ਫਸਾ ਰਹੇ ਹੋ ਜੀ ਮੇਰੇ ਕੋਈ ਬਲੌਕ ਹੈ ਇੱਧਰ ਨੇਟ ਦੀ ਵੀਡੀਓ ਬਣਨਾ, ਮੈਂ ਨਹੀਂ ਦੱਸਣਾ ਹੀ ਨਹੀਂ।
ਫਿਰ ਕੀ ਹੁਆ? ਧੱਕੇ ਨਾਲ ਕਹਦੇ ਪਾਸ ਆ ਕਹਦੇ।
ਮੇਰੇ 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 ਪੰਜਾਹ ਨੰਬਰ ਆਏ ਅੱਸੀਆਂ ਵਿੱਚੋਂ।
ਪਾਸ ਹੋ ਗਈ? ਅੱਛਾ, ਵਾਹ ਜੀ ਵਾਹ, ਇੰਨੇ ਨੰਬਰ। ਜੱਸੀ ਦਾ ਉਹ ਵੀ ਸੁਣ ਗਿਆ ਵਿੱਚ ਧੱਕੇ ਨਾਲ ਕਹਦੇ ਜਿਹੜਾ, ਉਹ ਤਾਂ ਆਪ ਸਮਝੇ ਗਏ ਹੋਣੇ ਅਗਲੇ ਸਮਝਣੇ ਵਾਲੇ ਵੀ ਕਿੰਨੇ ਕ ਨੰਬਰ ਆਏ ਹੋਣੇ। ਅਸ ਲੈ ਗਿਆ ਤਾਂ ਇਹ ਤਾਂ ਇਹ ਵੀ ਸੱਦਿਆ ਵਾ।
ਹਾਂ, ਅੱਛਾ, ਆਹ ਲਿਆਂਦਾ ਫੜ ਕੇ ਹੈ।
ਉਹ ਯੁਗਾਂਡਾ ਦੇ ਜੰਗਲਾਂ 'ਚ ਫੜ ਕੇ ਲਿਆਂਦਾ ਇਹ ਫਿਰ। ਹੈ ਦੋਤੀ, ਇਹ ਯੁਗਾਂਡਾ ਦੇ ਜੰਗਲਾਂ 'ਚ ਜਾ ਕੇ ਲੁਕ ਗਿਆ ਤਾਂ ਫਿਰ ਉੱਥੇ ਚੱਕ ਲਿਆਂਦਾ ਇਹਨੂੰ। ਹੈੱਡਫੋਨ ਦੇਖ ਲਾ ਅੰਕਲ, ਹੈ ਲਿਸ਼ ਲਿਸ਼ ਕਰਦੇ ਨਾ, ਦੇਖ ਹੈੱਡਫੋਨ ਨਵੇਂ ਐਨ। ਲੈ ਨਵੇਂ ਲਾਏ ਹੈੱਡਫੋਨ ਮੁੰਡੇ ਨੇ। ਹੁਣ ਕਲਿੰਕਰ ਚੱਲ ਪਿਆ ਅੰਕਲ? ਹੂੰ, ਮੈਂ ਕਿਹਾ ਕਲਿੰਕਰ ਚੱਲ ਪਿਆ ਜੀ ਹੁਣ?
ਹੂੰ।
ਕਲਿੰਕਰ ਚੱਲ ਪਿਆ ਉਰੇ ਤੇ
ਗੱਡੀਆਂ ਜਾਂਦੀਆਂ ਨਹੀਂ ਹੈਗੀਆਂ ਭਰੀਆਂ ਇੱਧਰ ਨੂੰ। ਭੈਣ ਚੋ ਸੀਲਾਂ ਲਾ ਕੇ ਭੇਜਦੇ ਆ।
ਜਾਂਦੀ ਤਾਂ ਹੈ। ਅੱਛਾ ਜੀ,
ਤੇ ਘੋੜੇ ਸੀਲਾਂ ਲਾ ਕੇ ਭੇਜਦੇ ਆ।
ਲੋਕਾਂ ਨੇ ਵੀ ਅੱਤ ਕਰ ਦਿੱਤੀ ਸੀ।
ਸਹੀ ਗੱਲ ਹੈ, ਚੋਰੀ ਬਹੁਤ ਕਰਨ ਲੱਗ ਗਏ ਤੇ।
ਚੋਰੀ ਬਹੁਤ ਕਰਨ ਲੱਗ ਪਏ, ਲੋਕਾਂ ਦਾ ਬੇੜਾ ਹੀ ਬੈਠਾ ਸਾਲਾ।
ਸਹੀ ਗੱਲ ਹੈ ਜੀ। ਕਿਆ ਰੱਖਿਆ ਚੋਰੀ ਚੋਰੀ ਚ।
ਭਾਜੀ ਇੱਜ਼ਤ ਹੈ ਨਹੀਂ, ਜੁੱਤੀਆਂ ਹੀ ਆ।
ਸਹੀ ਗੱਲ ਹੈ ਜੀ, ਸਹੀ ਗੱਲ ਆ ਅੰਕਲ,
ਅਸਾਂ ਮੈਨੂੰ ਕਹਿੰਦੇ ਬੰਦੇ ਤਨਖਾਹ ਨਹੀਂ ਦਿੰਦੇ ਤੇ ਬੋਰੀਆਂ ਵੇਚਦੇ। ਮੈਂ ਕਹਿੰਦਾ ਆਪਣਾ ਮਨ ਨਹੀਂ ਆਵਾਜ਼ ਦਿੰਦਾ।
ਸਹੀ ਗੱਲ ਹੈ ਜੀ।
ਆਪਾਂ ਇਹ ਕੰਮ ਨਹੀਂ ਕਿ ਤਨਖਾਹ ਮਿਲੇ ਜਾਂ ਨਾ ਮਿਲੇ, ਇਹ ਕੰਮ ਨਹੀਂ ਕਰਨਾ।
ਲੋੜ ਹੀ ਨਹੀਂ ਅੰਕਲ, ਸਹੀ ਗੱਲ ਹੈ। ਹੱਕ ਦੀ ਕਮਾਈ ਉਹ ਰਾਸ ਆਂਦੀ ਆ, ਦੋ ਨੰਬਰ ਦਾ ਪੈਸਾ ਫਿਰ ਦੋ ਨੰਬਰ ਖਾਤੇ 'ਚ ਜਾਣਾ।
ਮਾਲਕ ਦੇਖੋ ਜੀ, ਦਸਾਂ ਨੂੰ ਦੀ ਕਿਰਤ ਕਮਾਈ 'ਚ ਬਰਕਤ ਪਾਈ ਜਾਏ ਨਾ, ਉਹੀ ਬਹੁਤ, ਉਹ ਮੁੱਕਦੀ ਨਹੀਂ
ਸਹੀ ਗੱਲ ਹੈ ਜੀ ਅੰਕਲ, ਕੁਦਰਤੀ ਗੱਲ ਆ, ਹੁੰਦੀ ਵੀ ਹੈ ਜੀ ਬਰਕਤ, ਕਿਰਤ ਕਮਾਈ 'ਚ ਬਰਕਤ ਪਾਉਂਦੀ।
ਹੁੰਦੀ ਆ। ਹੁਣ ਦੇਖੋ ਜੀ, ਮੈਂ ਦਾਰੂ ਨਹੀਂ ਪੀਂਦਾ, ਮੀਟ ਨਹੀਂ ਖਾਂਦਾ, ਅੰਡਾ ਨਹੀਂ ਖਾਂਦਾ।
ਹੂੰ
ਮੇਰੇ ਜਿੰਨੇ ਪੈਸੇ ਹੁੰਦੇ ਮੇਰੀ ਚੱਕਰ ਦੇ ਜੇਬ ਇੱਥੋਂ ਨਿਕਲਦੇ ਆ, ਜਾਂਦਾ ਠਾਹ ਠੇਕੇ ਤੇ ਲੈ ਲਾ ਬੋਤਲ।
ਸਹੀ ਹੈ,
ਅੱਧੇ ਤਾਂ ਤੁਸੀਂ ਇੱਥੇ ਖਾ ਜਾਂਦੇ ਰਾਹ 'ਚ ਹੀ।
ਸਹੀ ਗੱਲ ਹੈ ਜੀ, ਇਹ ਤਾਂ ਗੱਲ ਪੱਕੀ ਹੈ ਤੁਹਾਡੀ।
ਅਸੀਂ ਸਾਰੇ ਬੱਚੇ ਪਾਲਣੇ ਆ, ਬੱਚਿਆਂ ਨਾਲ ਸਭ ਕੁਝ ਹੈ।
ਸਹੀ ਹੈ ਜੀ, ਤਾਂ ਹੀ ਨਹੀਂ ਸਭ ਕੁਝ ਹੈ ਜੀ।
ਹਾਂ।
ਉਹ ਦੂਜਾ ਕਿੱਥੇ ਬਿੱਲਾ ਡਾਊਨ? ਉਸਤਾਦ ਜੀ ਹੋਣੀ, ਵੱਡੇ ਉਸਤਾਦ ਜੀ ਹੋਣੀ ਕਿੱਧਰ ਆ? ਉਹ ਵੱਡੇ ਉਸਤਾਦ ਜੀ, ਵੱਡੇ ਉਸਤਾਦ ਜੀ ਅੰਦਰ ਹੈ ਹੀ ਨਹੀਂ ਕਿਧਰੇ। ਕਿੱਥੇ ਗਏ ਵੱਡੇ ਉਸਤਾਦ ਜੀ? ਸਾਡੇ ਧਿਆਨ ਤਾਂ ਦਿਲਾ ਜਿਹੜਾ ਤੁਸੀਂ ਤਿਆਰ ਕਰਤਾ ਨਾ ਅੱਜ। ਵਾਹ ਜੀ ਵਾਹ।
ਮੈਂ ਪਾਣੀ ਠੰਡਾ ਹੁੰਦਾ ਭੈਣ, ਪਾਣੀ ਠੰਡਾ ਹੁੰਦਾ ਵਿੱਚ।
ਹੈ ਪਾਣੀ ਠੰਡਾ ਹੁੰਦਾ ਏ, ਠੰਡ ਲੱਗਦੀ ਤੈਨੂੰ?
ਨਹੀਂ, ਠੰਡਾ ਤਾਂ ਨਹੀਂ ਲੱਗਦੀ, ਪਰ
ਹਾਂ ਫੇਰ
ਇਸ ਟਾਈਮ ਬਰਾਬਰ ਜਿਹਾ ਮੌਸਮ ਹੁੰਦਾ।
ਹੂੰ ਬਿੱਲੇ ਅੱਜ ਤਾਂ ਯਾਰ ਧੁੱਪੇ ਨਹੀਂ ਨਿਕਲੀ ਭੋਰਾ ਵੀ, ਸਾਰੇ ਧੁੰਦ ਰਹੀ ਸਾਰੀ ਦਿਨ ਸਾਰੇ ਦਾ।
ਹੋਰ
ਆ ਮੈਂ ਤਾਂ ਗੱਡੀ ਲੈ ਕੇ ਆਇਆ ਤਦੇ, ਮੈਂ ਕਿਹਾ ਮੈਂ ਤੂੰ ਗੱਡੀ ਉਹ ਲੈ ਕੇ ਚੱਲ ਪੰਮਿਆ, ਥਰ ਜਾਂਗਾ ਰਾਤ ਨੂੰ ਆਂਦੇ ਆਂਦੇ, ਉਹ ਘਰ ਤੱਕ ਰੇਤ ਤੇ ਹੀ ਫਿਰ ਜਾਣੀ ਆ। ਸਹੀ ਗੱਲ ਨਹੀਂ? ਕਿਉਂਕਿ ਆਪਾਂ ਜਾਂਦੇ ਵੀ ਫਿਰ ਰਾਤਾਂ ਨੂੰ ਲੇਟ ਆ ਬਿੱਲੇ। ਵਾਹਿਗੁਰੂ। ਕਬਲੇ ਦੀਵਾਨ ਉਹ ਲਾਸਟ ਦੀਵਾਨ ਅੱਜ, ਹਾਂ ਅੱਜ ਤੇ ਲਾਸਟ ਦੀਵਾਨ ਅੱਜ ਤਾਂ ਭੱਠਾ ਸਾਹਿਬ ਅੱਜ ਤੀ ਛਿੰਝ।
ਅੱਜ ਆਇਆ ਕਮਲਜੀਤ।
ਕੌਣ ਆਇਆ ਪਤਾ?
ਕਮਲਜੀਤ ਡੂਮਛੜੀ।
ਕਮਲ,
ਕਮਲਜੀਤ ਡੂਮਛੜੀ।
ਕਮਲਜੀਤ ਧੂਮ ਛੇੜੀ। ਤੂੰ ਨਹੀਂ ਦੇਖਣ ਗਿਆ ਹੈਗਾ?
ਬੱਤੀ ਰੋਡ। ਮੈਂ ਬਾਹਰ ਸੀ, ਮਹਾਰਾਸ਼ਟਰ।
ਤੂੰ ਦੇਖਣ ਨਹੀਂ ਗਿਆ ਹੈ ਓਏ?
ਹਾਂ।
ਮੈਂ ਕਿਹਾ ਤੂੰ ਨਹੀਂ ਦੇਖਣ ਗਿਆ।
ਮੈਂ ਪਤਾ ਨਹੀਂ ਲੱਗਿਆ ਮੈਨੂੰ ਬਾਅਦ ਚ।
ਇੱਕ ਥੈਲੀ ਦੀ ਬਣਾਈ ਚਾਹ। ਉਹ ਦਮਾ ਗੱਡੀ ਚਾਬੀ ਫੇਰ।
ਹਾਂ, ਗੱਡੀ ਜਾ। ਉਹ ਭਾਜੀ, ਮੋਬਾਈਲ ਰਹਿ ਗਿਆ ਉੱਥੇ।
ਫਿਰ ਮੈਂ ਤਾਂ ਹੀ ਕਿਹਾ ਗੱਡੀ ਚਾਬੀ ਦਵਾਂ, ਟਰੱਕ ਦੀ ਜਾ ਕੇ ਲੈ ਆਓ।
ਨਹੀਂ, ਹਜੇ ਕੱਚਾ ਹੈ।
ਉਹ ਹੈਗਾ ਮੋਬਾਈਲ।
ਹੈਗਾ।
ਹਾਂ ਦੱਸ ਭੈਣ ਦੀ, ਅੱਧਾ ਦੁਨੀਆ ਫੁੱਦੂ ਬਣਾ ਰੱਖੀ ਜੱਦੇ ਨੇ ਫੋਨ ਜੇਬਾਂ ਪਾਗਾ। ਨਹੀਂ ਥੋੜੀ ਥੋੜੀ ਕਰੀ ਦੀ ਹੁੰਦੀ ਆ ਅੰਕਲ ਫੋਨ। ਹੁਣ ਕਿੱਥੇ ਤੇ ਨਿਕਲਿਆ ਆਇਆ ਫੋਨ?
ਪਤਾ ਨਹੀਂ ਕਿਹੜੇ ਕਿਹੜੇ ਕੋਟਾਂ 'ਚ ਜੇਬਾਂ ਬਣਾਈਆਂ ਹੋਏ ਨੇ।
ਉਹੀ ਤਾਂ ਗੱਲ ਆ ਯਾਰ, ਜੇਬਾਂ ਹੀ ਬਹੁਤ ਰੱਖਦੇ ਇਹ ਹਨਾ, ਤਗੜੇ ਬੰਦੇ ਆ ਨਾ ਹੈ ਓਏ।
ਹਾਂ। ਨਹੀਂ, ਹਜੇ ਕੱਚਾ, ਹਜੇ ਸਟੋਰੀਆਂ ਸੁਣਨ ਵਾਲਾ ਨਹੀਂ ਹੈ ਇਹ।
ਅੱਛਾ ਇਹ ਅੰਕਲ ਗਾਉਂਦਾ ਬਹੁਤ ਸੋਹਣਾ, ਗਾਣਾ ਗਾਉਣਾ ਬਹੁਤ ਸੋਹਣੇ ਗਾਉਂਦੇ ਇਹ,
ਹਜੇ ਅੱਧ ਕੱਚਾ ਜਿਹਾ ਹੀ ਆ। ਹਜੇ ਕੱਚਾ ਥੋੜਾ ਜਿਹਾ।
ਗਾਣੇ ਬਹੁਤ ਵਧੀਆ ਗਾਉਂਦੇ ਅੰਕਲ ਇਹ।
ਚੱਲ ਕੋਈ ਗੱਲ ਸੁਣ, ਜੇ ਗੱਲ ਸੁਣ, ਉਹ ਮੇਰੇ ਕੋਲ ਆਏ ਆ ਨਾ, ਕੋਈ ਗੱਲਬਾਤ ਹੋ ਜਾਂਦੀ ਨਾ ਨਾ ਗੱਲ ਸੁਣ, ਕੋਈ ਚਾਬੀ ਦੇ ਦਿੰਦਾ ਯਾਰ, ਸਾਡੇ ਕੋਲ ਦੂਰ ਥੋੜ੍ਹਾ, ਰੋਟੀ ਪਾਣੀ ਅਸੀਂ ਇਹਨਾਂ ਦੇ ਕੋਲ ਖਾਂਦੇ ਆ, ਚਾਬੀ ਨਹੀਂ ਸਾਨੂੰ ਦਊਗਾ?
ਹਾਂ ਹਾਂ ਵਾਹ।
ਮੈਂ ਮੈਂ ਮੋਬਾਈਲ ਹੈਗਾ।
ਮੈਂ ਤਾਂ ਹੁਣ ਵੀ ਕਹਿੰਦਾ ਟਰੱਕ ਲੈ ਜਾਓ, ਖਾਦੀ ਕਿਹੜੀ ਤਾਂ ਕਾ ਤੇਲੇ ਡੀਜ਼ਲੇ ਫੂਕ ਜੂਗਾ, ਮੋੜ ਲਿਓ ਉੱਥੇ ਤੇ ਲਿਆਇਓ।
ਨਾ ਨਾ, ਉਹ ਤਾਂ ਕੋਈ ਨਹੀਂ।
ਹਾਂ, ਅੰਕਲ ਕਹਿੰਦੇ ਉਹ ਮੋਟਰਸਾਈਕਲ ਖੜਾ ਤਾਂ ਹੈ, ਪੈਡਲ ਪੈਡਲ ਵਾਲਾ ਮੋਟਰਸਾਈਕਲ ਹੈ ਨਾ ਅੰਕਲ ਇਹ। ਹਾਂ ਅੰਕਲ, ਇਹ ਪੈਡਲ ਵਾਲਾ ਮੋਟਰਸਾਈਕਲ ਹੈ, ਇਹਦੇ ਪੈਡਲ ਮਾਰਨੇ ਪੈਣੇ ਆ।
ਸਾਨੂੰ ਇਹੀ ਮਿਲ ਜਾਂਦੇ, ਬੜੇ ਖੁਸ਼ ਹੁੰਦੇ ਹਾਂ।
ਸਹੀ ਗੱਲ ਆ, ਕੋਈ ਦੌਰ ਤਾਂ ਜਦ ਇਹ ਮਿਲ ਜਵੇ ਇਹਦੀ ਬਹੁਤ ਖੁਸ਼ੀ ਹੁੰਦੀ ਸੀ।
ਕਿੰਨੇ ਭਾਵੇਂ।